ਹਾਂਜੀ ਵੀਜੀ ਆਪਣਾ ਨਾਮ ਨਾਮ ਮੇਰਾ ਗੁਰਪਿੰਦਰ ਸਿੰਘ ਜੱਜ ਪਿੰਡ ਜਸਰਾਵਰ ਤਹਿਸੀਲ ਜਨਾਲਾ ਡਿਸਟ੍ਰਿਕਟ ਕਮਰਸਰ ਜਿੱਥੇ ਤੁਸੀਂ ਅੱਜ ਆਏ ਹੋ ਪਸ਼ੂ ਮੰਡੀ ਦੇ ਵਿੱਚ ਹਾਂਜੀ ਤੇ ਤੁਸੀਂ ਕਿਹੜੀ ਡੇਰੀ ਤੋਂ ਕਿੰਨੇ ਪਸ਼ੂ ਲੈ ਕੇ ਆਏ ਸਾਡੀ ਡੇਰੀ ਦਾ ਨਾਮ ਜੀ ਮਲਵਾਈ ਡੇਰੀ ਫਾਰਮ ਡੰਗਰਾ ਆਪਾਂ ਲੈਂਦੇ ਆ ਜੀ ਕੁਝ ਜਿਹੜੇ ਪਸ਼ੂ ਆਪਾਂ ਖੁੱਲ ਲੈਂਦੇ ਹਾਂ ਉਹ 12 ਤੋਂ 13 ਸੀ ਉਹ ਸੇਲ ਹੋ ਗਏ ਆ ਜੀ ਪਿਛਲੇ ਯਾਰਾਂ ਆਪਾਂ ਪਸ਼ੂ ਜ਼ਿਆਦਾ ਲੈਂਦੇ ਹਾਂ ਇਸ ਕੀ ਗਰਮੀ ਹੋਣ ਦੇ ਕਾਰਨ ਜਿਹੜਾ ਆਪਾਂ ਦਿਵਾਲੀ ਤੇ ਜ਼ਿਆਦਾ ਲਿਆਈਦੇ ਆ ਜੀ ਹੁਣ ਗਰਮੀ ਹੋਣ ਦੇ ਕਾਰਨ ਆਪਾਂ ਘੱਟ ਪਸ਼ੂ ਲੈਂਦੇ ਆ ਕਿੰਨੀ ਸੇਲ ਹੁੰਦ ਕਰ ਤੁਸੀਂ ਕਰ ਚੁੱਕੇ ਹੋ ਸੇਲ ਆਪਾਂ ਤਿੰਨ ਪਸ਼ੂ ਜਿਹੜੇ ਉਹ ਆਪਣੇ ਸੇਲ ਹੋ ਗਏ ਆ ਜੀ ਤੇ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਆਉਂਦੇ ਹੋ ਅਸੀਂ ਆਉਣੇ ਆ ਜੀ ਪੁਰਾਣੇ ਮਤਲਬ ਸਾਡੇ ਪਹਿਲਾਂ ਜਿਹੜਾ ਵਪਾਰ ਜਿਹੜਾ ਸਾਡਾ ਉਹ ਤਿੰਨਾ ਮਤਲਬ ਆ ਤੀਜੀ ਪੀੜ੍ਹੀ ਆ ਸਾਨੂੰ ਆਉਂਦਿਆਂ ਨੂੰ ਇੱਥੇ ਟੋਟਲ ਜਿਹੜੇ ਉਹ 10 ਸਾਲ ਹੋ ਗਏ ਆ ਜੀ ਤੇ ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਨਸ਼ਾ ਕਰਦੀ ਆ ਉਸ ਨੂੰ ਉਹਨਾਂ ਨੂੰ ਵੀ ਜਿਹੜਾ ਆਪਣਾ ਕਾਰੋਬਾਰ ਆ ਬਾਹਰ ਦੇ ਮੁਲਕਾਂ ਵਾਲਾ ਨਾ ਪਰ ਜੋ ਉੱਥੇ ਜਾ ਕੇ ਵੀ ਆਪਾਂ ਕਿਸੇ ਦੀ ਨੌਕਰੀ ਕਰਦੇ ਆ ਤੇ ਆਪਾਂ ਇੱਥੇ ਪੰਜਾਬ 'ਚ ਰਹਿ ਗਏ ਤੇ ਆਪਣਾ ਜਿਹੜਾ ਖੁਦ ਦਾ ਕੰਮ ਆ ਉਹ ਆਪਣਾ ਜਿਹੜਾ ਉਹ ਕਰੀਏ ਆਪਾਂ ਜਿਹੜਾ ਬਾਹਰ ਜਾ ਕੇ ਆਪਾਂ ਕਿਸੇ ਦੀ ਨੌਕਰੀ ਕਰਦੇ ਆ ਹੈਨਾ ਜੀ ਇੱਥੇ ਆਪਾਂ ਬਈਏ ਰੱਖੇ ਆ ਜਾਂ ਆਪਾਂ ਬਾਹਰੋਂ ਕੋਈ ਹੋਰ ਮਤਲਬ ਕੋਈ ਬੰਦਾ ਰੱਖ ਕੇ ਤੁਹਾਨੂੰ ਸੈਲਰੀ ਦੇਣੇ ਆ ਉਸ ਤੋਂ ਬਿਹਤਰ ਇਹ ਹੋਈ ਆ ਕਿ ਆਪਣੇ ਪੰਜਾਬ 'ਚ ਰਹਿ ਕੇ ਆਪਣਾ ਕੋਈ ਕਾਰੋਬਾਰ ਕਰੋ ਜਿਹੜਾ ਹਾਂਜੀ ਵੀ ਜੀ ਆਪਣਾ ਨਾਮ ਨਾਮ ਮੇਰਾ ਗੁਰਪਿੰਦਰ ਸਿੰਘ ਜੱਜ ਪਿੰਡ ਜਸਰਾਵਰ ਤਹਿਸੀਲ ਜਨਾਲਾ ਡਿਸਟ੍ਰਿਕਟ ਕਮਰਸਰ ਜਿੱਤਨਾ ਤੁਸੀਂ ਅੱਜ ਆਏ ਹੋ ਪਸ਼ੂ ਮੰਡੀ ਦੇ ਵਿੱਚ ਤੇ ਤੁਸੀਂ ਕਿਹੜੀ ਡੇਰੀ ਤੋਂ ਤੇ ਕਿੰਨੇ ਪਸ਼ੂ ਲੈ ਕੇ ਆਏ ਸਾਡੀ ਡੇਰੀ ਦਾ ਨਾਮ ਜੀ ਮਲਵਾਈ ਡੇਰੀ ਫਾਰਮ ਡੰਗਰਾ ਆਪਾਂ ਲੈਂਦੇ ਆ ਜੀ ਕੁਝ ਜਿਹੜੇ ਪਸ਼ੂ ਆਪਾਂ ਖੋਲ ਲੈਂਦੇ ਹਾਂ 12 ਤੋਂ 13 ਸੀ ਕੁਝ ਸੇਲ ਹੋ ਗਿਆ ਜੀ ਪਿਛਲੀ ਵਾਰ ਆਪਾਂ ਪਸ਼ੂ ਜ਼ਿਆਦਾ ਲੈਂਦੇ ਹਾਸ ਕੀ ਗਰਮੀ ਹੋਣ ਦੇ ਕਾਰਨ ਜਿਹੜਾ ਆਪਾਂ ਦੀਵਾਲੀ ਤੇ ਜ਼ਿਆਦਾ ਲਈਦੇ ਆ ਜੀ ਹੁਣ ਗਰਮੀ ਹੋਣ ਦੇ ਕਾਰਨ ਆਪਾਂ ਘੱਟ ਪਸ਼ੂ ਲੈਂਦੇ ਆ ਕਿੰਨੀ ਸੇਲ ਹੋਣ ਚਿਰ ਤੁਸੀਂ ਕਰ ਚੁੱਕੇ ਹੋ ਸੇਲ ਆਪਾਂ ਤਿੰਨ ਪਸ਼ੂ ਜਿਹੜੇ ਉਹ ਆਪਣੇ ਸੇਲ ਹੋ ਗਏ ਆ ਜੀ ਤੇ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਆਉਂਦੇ ਹੋ ਅਹੀਂ ਹੁਣੇ ਆ ਜੀ ਪੁਰਾਣੇ ਮਤਲਬ ਸਾਡੇ ਪਹਿਲਾ ਜਿਹੜਾ ਵਪਾਰ ਜਿਹੜਾ ਸਾਡਾ ਉਹ ਤਿੰਨ ਮਤਲਬ ਤੀਜੀ ਪੀੜ੍ਹੀ ਆ ਸਾਨੂੰ ਆਉਂਦਿਆਂ ਇਥੇ ਟੋਟਲ ਜਿਹੜੇ 10 ਸਾਲ ਹੋ ਗਏ ਆ ਜੀ ਤੇ ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਨਸ਼ਾ ਕਰਦੀ ਆ ਤੁਸੀਂ ਉਹਨਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਗੇ ਨੌਜਵਾਨ ਪੀੜ੍ਹੀ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆ ਜੀ ਜਿਹੜਾ ਆਪਣਾ ਕਾਰੋਬਾਰ ਆ ਬਾਹਰ ਦੇ ਮੁਲਕਾਂ ਵਾਲਾ ਨਾ ਪਜੋ ਉੱਥੇ ਜਾ ਕੇ ਵੀ ਆਪਾਂ ਕਿਸੇ ਦੀ ਨੌਕਰੀ ਕਰਦੇ ਆ ਤੇ ਆਪਾਂ ਇੱਥੇ ਪੰਜਾਬ 'ਚ ਰਹਿ ਗਏ ਤੇ ਆਪਣਾ ਜਿਹੜਾ ਖੁਦ ਦਾ ਕੰਮ ਆ ਉਹ ਆਪਣਾ ਜਿਹੜਾ ਉਹ ਕਰੀਏ ਆਪਾਂ ਜਿਹੜਾ ਬਾਹਰ ਜਾ ਕੇ ਆਪਾਂ ਕਿਸੇ ਦੀ ਨੌਕਰੀ ਕਰਦੇ ਆ ਹਨਾ ਜੀ ਇੱਥੇ ਆਪਾਂ ਬਈ ਰੱਖੇ ਆ ਜਾਂ ਆਪਾਂ ਬਾਹਰੋਂ ਕੋਈ ਹੋਰ ਮਤਲਬ ਕੋਈ ਬੰਦਾ ਰੱਖ ਕੇ ਤੇ ਉਹਨੂੰ ਸੈਲਰੀ ਦਿੰਨੇ ਆ ਉਹ ਤੋਂ ਬਿਹਤਰ ਇਹ ਹੋਈ ਆ ਕਿ ਆਪਣੇ ਪੰਜਾਬ 'ਚ ਰਹਿ ਕੇ ਆਪਣਾ ਕੋਈ ਕਾਰੋਬਾਰ ਕਰੋ ਜਿਹੜਾ